ਬਾਈ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਸ਼ਵਿੰਦਰਪਾਲ ਸਿੰਘ ਸਨੋ ਹਰਚੰਦ ਸਿੰਘ ਰਾਜਪਾਲ, ਪਿੰਡ ਸਿੱਖ ਵਾਲਾ ਜੀ। ਮੈਂ ਇਸ ਵੇਲੇ ਅੱਠ ਬੱਤੀ ਤੇ ਵੀਡੀਓ ਬਣਾ ਰਿਹਾ, ਦੋ ਤਰੀਕ ਰਾਤ ਨੂੰ ਜੀ। ਤੇ ਮੇਰਾ ਪਿੰਡ ਸਿੱਖ ਵਾਲਾ ਲੰਬੀ ਤੋਂ ਨੌਂ ਕਿਲੋਮੀਟਰ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਤੇ ਮੈਂ ਸੰਦੀਪ ਸਿੰਘ Grewal Poultry king ਤੋਂ ਅਸੀਂ ਬਲੈਕ ਐਸਟ੍ਰੋਲੋਗ ਦੇ ਚੂਚੇ ਲੈ ਕੇ ਆਏ ਸੀਗੇ ਜੀ ਪੰਜ ਅਪ੍ਰੈਲ ਨੂੰ। ਪੰਜ ਅਪ੍ਰੈਲ ਨੂੰ ਲੈ ਕੇ ਆਉਂਦੇ ਸੀਗੇ ਜੀ। ਅੱਜ ਦੋ ਮਈ ਹੈ, ਰਾਤ ਦੇ ਸਾਢੇ ਅੱਠ ਵਜੇ ਹੈ ਜੀ। ਵੀਹ ਦਿਨਾਂ ਦਾ ਚੂਚਾ ਲੈ ਕੇ ਆਂਦਾ ਸੀਗਾ ਜੀ ਅਸੀਂ ਉਦੋਂ, ਵੀਹ ਦਿਨਾਂ ਦਾ ਚੂਚਾ ਲੈ ਕੇ ਆਂਦਾ ਸੀਗਾ। ਹੁਣ ਵੇਖ ਲਓ ਤੁਸੀਂ ਕਿੰਨੇ ਦਿਨ ਹੋ ਗਏ ਜੀ ਲਿਆਂਦਿਆਂ ਨੂੰ ਇਹਨਾਂ ਨੂੰ। ਤੇ ਬਹੁਤ ਵਧੀਆ ਗਰੋਥ ਹੈ ਜੀ ਇਹਨਾਂ ਦੀ, ਤੇ ਬਹੁਤ ਵਧੀਆ ਬਰੀਡ, ਬਹੁਤ ਵਧੀਆ, ਸਾਰੇ ਇੱਕੋ ਜਿਹੇ ਆ ਜੀ, ਮਤਲਬ ਕਿ ਵੀ ਗਰੋਥ ਵਗੈਰਾ ਬਹੁਤ ਵਧੀਆ ਕਰੀ ਜਾਂਦੇ ਆ।
ਵਧੀਆ ਸ਼ੇਰਾ ਹੈ।
ਤੇ ਸਾਢੇ ਚਾਰ ਸੌ ਚੂਚਾ ਲਿਆਂਦਾ ਸੀਗਾ ਜੀ ਅਸੀਂ, ਤੇ ਬਾਈ ਜੀ ਨੇ ਸਾਨੂੰ ਚਾਰ ਸੌ ਤੇ ਚੁਰੰਜਾ ਚੂਚੇ ਦਿੱਤੇ ਸੀ, ਚਾਰ ਐਕਸਟਰਾ ਦਿੱਤੇ ਸੀਗੇ, ਜਿਨ੍ਹਾਂ ਚੋਂ ਚਾਰਾਂ ਦੀ ਡੈਥ ਹੋਈ ਆ, ਉਹ ਵੀ ਸ਼ਾਇਦ ਸਾਡੀ ਕੋਈ ਗਲਤੀ ਨਾਲ ਹੋ ਗਈ ਹੋਵੇ। ਸਾਢੇ ਚਾਰ ਸੌ ਚੂਚਾ ਸਾਡੇ ਕੋਲ ਵਧੀਆ ਸਹੀ ਸਲਾਮਤ ਹੈ ਜੀ, ਬਹੁਤ ਵਧੀਆ ਗਰੋਥ ਹੈ, ਵਧੀਆ ਖਾਂਦੇ ਆ ਜੀ, ਬਹੁਤ ਵਧੀਆ ਰਹਿੰਦੇ ਆ ਸਾਰੇ। ਤੇ ਸਾਡਾ ਕਲੋ ਪਿੰਡ ਬਾਈ ਹੇੜੀਕੇ ਦੇ ਪਿੰਡ ਤੋਂ, ਬਾਈ ਦੇ ਪਿੰਡ ਤੋਂ, ਸੰਦੀਪ ਸਿੰਘ ਦੇ ਪਿੰਡ ਤੋਂ ਇੱਕ ਸੌ ਸੱਠ ਕਿਲੋਮੀਟਰ ਇੱਕ ਪਾਸਾ ਹੈ ਜੀ।
ਮੇਰਾ ਨਾਲ ਲੈ ਕੇ।
ਤੇ ਚੂਚੇ ਤਾਂ ਸਾਨੂੰ ਇੱਥੇ ਵੀਹ ਕਿਲੋਮੀਟਰ ਤੋਂ ਮਿਲ ਜਾਂਦੇ ਮਲੋਟ ਏਰੀਆ 'ਚ ਜੀ, ਪਰ ਅਸੀਂ ਇਹਨਾਂ ਦਾ ਵੀਡੀਓ ਵਗੈਰਾ ਵੇਖੀਆਂ ਤੇ ਸਾਨੂੰ ਤਸੱਲੀ ਹੋਈ ਵੀ ਇਹਨਾਂ ਤੋਂ ਇਹ ਲੈ ਕੇ ਜਾਣੇ ਆ ਜੀ। ਤੇ ਸਾਨੂੰ ਮਤਲਬ ਕਿ ਵੀ ਜਿਵੇਂ ਇਹਨਾਂ ਦੀ ਤਸੱਲੀ ਕੀਤੀ, ਸਾਨੂੰ ਮਤਲਬ ਕਿ ਵੀ ਵਧੀਆ ਰਿਸਪੌਂਸ ਮਿਲਿਆ ਜੀ, ਵੀ ਅਸੀਂ ਸਹੀ ਬੰਦੇ ਦੀ ਤਸੱਲੀ ਕੀਤੀ। ਇਹ ਸਾਡਾ ਵਿੱਕੀ ਹੈ ਜੀ ਮੁੰਡਾ, ਇਹ ਪਸ਼ੂ ਵੀ ਸਾਂਭਦਾ ਤੇ ਚੂਚੇ ਵੀ ਅਸੀਂ ਦੋਵੇਂ ਸਾਂਭਦੇ ਆ ਜਾਂਦੇ ਹਾਂ ਇੱਧਰ। ਫੀਡ ਵਗੈਰਾ ਪਾਉਣੀ ਹੈ ਤੇ ਪਾਣੀ ਵਗੈਰਾ ਦੇਣਾ ਜੀ ਡਰਿੰਕਰ ਤੇ ਫੀਡਰਾਂ 'ਚ। ਤੇ ਬਹੁਤ ਬਹੁਤ ਬਾਈ ਜਿਹਨੇ ਲੈਣੇ ਆ ਬਾਈ ਜੀ ਤੋਂ, ਬਾਈ ਜੀ ਨਾਲ ਸੰਪਰਕ ਕਰੋ ਜੀ। ਇੱਕ ਤਾਂ ਬਰੀਡ ਸਹੀ ਹੈ, ਇਹ ਗਰੋਥ ਬਹੁਤ ਹੈ ਜੀ ਇਹਨਾਂ ਦੀ। ਤੁਸੀਂ ਹਿਸਾਬ ਲਾ ਲਓ ਜੀ, ਮੰਨ ਲਓ ਵੀ ਡੂਢ ਕੁ ਮਹੀਨੇ ਦੇ ਹੋਏ ਆ ਜੀ ਅਜੇ ਤੱਕ, ਤੇ ਵੀਹ ਦਿਨ ਵੀਹ ਦਿਨ ਉਹ ਪਹਿਲਾਂ ਸੀਗੇ, ਮਹੀਨਾ ਹੋ ਗਿਆ ਜੀ, ਇੱਕ ਦਿਨ ਵੀਹ ਕੁ ਦਿਨਾਂ ਦੇ ਹੋਏ, ਇੱਕ ਮਹੀਨਾ ਵੀਹ ਕੁ ਦਿਨਾਂ ਦੇ ਹੋਏ ਹੈ। ਤੇ ਬਹੁਤ ਵਧੀਆ, ਤੁਸੀਂ ਆਪ ਵੇਖੋ ਜੀ, ਗਰੋਥ ਵਗੈਰਾ ਬਹੁਤ ਵਧੀਆ ਹੈ ਤੇ ਕੋਈ ਮਿਲਾਵਟ ਨਹੀਂ ਵਿੱਚ, ਜਮਾਂ ਇੱਕੋ ਜਿਹੇ ਸਾਰੇ ਚੂਚੇ, ਵਜਨ ਵਗੈਰਾ ਵੀ ਸਾਰਿਆਂ ਦੇ ਇੱਕੋ ਜਿਹਾ ਜੀ। ਤੇ ਬਹੁਤ ਸੋਹਣੀ ਗਰੋਥ ਹੈ ਜੀ ਤੇ ਬਹੁਤ ਸੋਹਣੀ ਬਰੀਡ ਹੈ ਜੀ। ਤੇ ਆਪਾਂ ਬਾਈ ਜੀ ਨੂੰ ਸੌ ਚੋਂ ਸੌ ਨੰਬਰ ਦਿੰਦੇ ਆ ਜੀ ਇਹਦੇ ਬਾਰੇ। ਸਤਿ ਸ੍ਰੀ ਅਕਾਲ ਜੀ। ਬਾਈ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਸ਼ਵਿੰਦਰਪਾਲ ਸਿੰਘ ਸਨੋ ਹਰਚੰਦ ਸਿੰਘ ਰਾਜਪਾਲ, ਪਿੰਡ ਸਿੱਖ ਵਾਲਾ ਜੀ। ਮੈਂ ਇਸ ਵੇਲੇ ਅੱਠ ਬੱਤੀ ਤੇ ਵੀਡੀਓ ਬਣਾ ਰਿਹਾ, ਦੋ ਤਰੀਕ ਰਾਤ ਨੂੰ ਜੀ। ਤੇ ਮੇਰਾ ਪਿੰਡ ਸਿੱਖ ਵਾਲਾ ਲੰਬੀ ਤੋਂ ਨੌਂ ਕਿਲੋਮੀਟਰ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਤੇ ਮੈਂ ਸੰਦੀਪ ਸਿੰਘ Grewal Poultry king ਤੋਂ ਅਸੀਂ ਬਲੈਕ ਐਸਟ੍ਰੋਲੋਗ ਦੇ ਚੂਚੇ ਲੈ ਕੇ ਆਏ ਸੀਗੇ ਜੀ ਪੰਜ ਅਪ੍ਰੈਲ ਨੂੰ, ਪੰਜ ਅਪ੍ਰੈਲ ਨੂੰ ਲੈ ਕੇ ਆਉਂਦੇ ਸੀਗੇ ਜੀ। ਅੱਜ ਦੋ ਮਈ ਹੈ, ਰਾਤ ਦੇ ਸਾਢੇ ਅੱਠ ਵਜੇ ਹੈ ਜੀ। ਵੀਹ ਦਿਨਾਂ ਦਾ ਚੂਚਾ ਲੈ ਕੇ ਆਂਦਾ ਸੀਗਾ ਜੀ ਅਸੀਂ ਉਦੋਂ, ਵੀਹ ਦਿਨਾਂ ਦਾ ਚੂਚਾ ਲੈ ਕੇ ਆਂਦਾ ਸੀਗਾ। ਹੁਣ ਵੇਖ ਲਓ ਤੁਸੀਂ ਕਿੰਨੇ ਦਿਨ ਹੋ ਗਏ ਜੀ ਲਿਆਂਦਿਆਂ ਨੂੰ ਇਹਨਾਂ ਨੂੰ। ਅਤੇ ਬਹੁਤ ਵਧੀਆ ਗਰੋਥ ਹੈ ਜੀ ਇਹਨਾਂ ਦੀ ਅਤੇ ਬਹੁਤ ਵਧੀਆ ਬਰੀਡ, ਬਹੁਤ ਵਧੀਆ, ਸਾਰੇ ਇੱਕੋ ਜਿਹੇ ਆ ਜੀ, ਮਤਲਬ ਕਿ ਵੀ ਗਰੋਥ ਵਗੈਰਾ ਬਹੁਤ ਵਧੀਆ ਕਰੀ ਜਾਂਦੇ ਆ।
ਵਧੀਆ ਸ਼ੇਰਾ ਹੈ।
ਅਤੇ ਸਾਢੇ ਚਾਰ ਸੌ ਚੂਚਾ ਲਿਆਂਦਾ ਸੀਗਾ ਜੀ ਅਸੀਂ, ਅਤੇ ਬਾਈ ਜੀ ਨੇ ਸਾਨੂੰ ਚਾਰ ਸੌ ਅਤੇ ਚੁਰੰਜਾ ਚੂਚੇ ਦਿੱਤੇ ਸੀ, ਚਾਰ ਐਕਸਟਰਾ ਦਿੱਤੇ ਸੀਗੇ, ਜਿਨ੍ਹਾਂ 'ਚੋਂ ਚਾਰਾਂ ਦੀ ਡੈਥ ਹੋਈ ਆ, ਉਹ ਵੀ ਸ਼ਾਇਦ ਸਾਡੀ ਕੋਈ ਗਲਤੀ ਨਾਲ ਹੋ ਗਈ ਹੋਵੇ। ਸਾਢੇ ਚਾਰ ਸੌ ਚੂਚਾ ਸਾਡੇ ਕੋਲ ਵਧੀਆ ਸਹੀ ਸਲਾਮਤ ਹੈ ਜੀ, ਬਹੁਤ ਵਧੀਆ ਗਰੋਥ ਹੈ, ਵਧੀਆ ਖਾਂਦੇ ਆ ਜੀ, ਬਹੁਤ ਵਧੀਆ ਰਹਿੰਦੇ ਆ ਸਾਰੇ। ਅਤੇ ਸਾਡਾ ਕਲੋ ਪਿੰਡ ਬਾਈ ਹੇੜੀਕੇ ਦੇ ਪਿੰਡ ਤੋਂ, ਬਾਈ ਦੇ ਪਿੰਡ ਤੋਂ, ਸੰਦੀਪ ਸਿੰਘ ਦੇ ਪਿੰਡ ਤੋਂ ਇੱਕ ਸੌ ਸੱਠ ਕਿਲੋਮੀਟਰ ਇੱਕ ਪਾਸਾ ਹੈ ਜੀ।
ਮੇਰਾ ਨਾਲ।
ਅਤੇ ਚੂਚੇ ਤਾਂ ਸਾਨੂੰ ਇੱਥੇ ਵੀਹ ਕਿਲੋਮੀਟਰ ਤੋਂ ਮਿਲ ਜਾਂਦੇ ਮਲੋਟ ਏਰੀਏ 'ਚ ਜੀ, ਪਰ ਅਸੀਂ ਇਹਨਾਂ ਦਾ ਵੀਡੀਓ ਵਗੈਰਾ ਵੇਖੀਆਂ ਅਤੇ ਸਾਨੂੰ ਤਸੱਲੀ ਹੋਈ ਵੀ ਇਹਨਾਂ ਤੋਂ ਇਹ ਲੈ ਕੇ ਜਾਣੇ ਆ ਜੀ। ਅਤੇ ਸਾਨੂੰ ਮਤਲਬ ਕਿ ਵੀ ਜਿਵੇਂ ਇਹਨਾਂ ਦੀ ਤਸੱਲੀ ਕੀਤੀ, ਸਾਨੂੰ ਮਤਲਬ ਕਿ ਵੀ ਵਧੀਆ ਰਿਸਪੌਂਸ ਮਿਲਿਆ ਜੀ, ਵੀ ਅਸੀਂ ਸਹੀ ਬੰਦੇ ਦੀ ਤਸੱਲੀ ਕੀਤੀ। ਇਹ ਸਾਡਾ ਵਿੱਕੀ ਹੈ ਜੀ ਮੁੰਡਾ, ਇਹ ਪਸ਼ੂ ਵੀ ਸਾਂਭਦਾ ਅਤੇ ਚੂਚੇ ਵੀ ਅਸੀਂ ਦੋਵੇਂ ਸਾਂਭਦੇ ਆ ਜਾਂਦੇ ਹਾਂ ਇੱਧਰ। ਫੀਡ ਵਗੈਰਾ ਪਾਉਣੀ ਹੈ ਅਤੇ ਪਾਣੀ ਵਗੈਰਾ ਦੇਣਾ ਜੀ ਡਰਿੰਕਰ ਅਤੇ ਫੀਡਰਾਂ 'ਚ। ਅਤੇ ਬਹੁਤ ਬਹੁਤ ਬਾਈ ਜਿਹਨੇ ਲੈਣੇ ਆ ਬਾਈ ਜੀ ਤੋਂ, ਬਾਈ ਜੀ ਨਾਲ ਸੰਪਰਕ ਕਰੋ ਜੀ। ਇੱਕ ਤਾਂ ਬਰੀਡ ਸਹੀ ਹੈ, ਇਹ ਗਰੋਥ ਬਹੁਤ ਹੈ ਜੀ ਇਹਨਾਂ ਦੀ। ਤੁਸੀਂ ਹਿਸਾਬ ਲਾ ਲਓ ਜੀ, ਮੰਨ ਲਓ ਵੀ ਡੂਢ ਕੁ ਮਹੀਨੇ ਦੇ ਹੋਏ ਆ ਜੀ ਅਜੇ ਤੱਕ, ਅਤੇ ਵੀਹ ਦਿਨ ਵੀਹ ਦਿਨ ਉਹ ਪਹਿਲਾਂ ਸੀਗੇ, ਮਹੀਨਾ ਹੋ ਗਿਆ ਜੀ, ਇੱਕ ਦਿਨ ਵੀਹ ਕੁ ਦਿਨਾਂ ਦੇ ਹੋਏ, ਇੱਕ ਮਹੀਨਾ ਵੀਹ ਕੁ ਦਿਨਾਂ ਦੇ ਹੋਏ ਹੈ। ਅਤੇ ਬਹੁਤ ਵਧੀਆ, ਤੁਸੀਂ ਆਪ ਵੇਖੋ ਜੀ, ਗਰੋਥ ਵਗੈਰਾ ਬਹੁਤ ਵਧੀਆ ਹੈ ਅਤੇ ਕੋਈ ਮਿਲਾਵਟ ਨਹੀਂ ਵਿੱਚ, ਜਮਾਂ ਇੱਕੋ ਜਿਹੇ ਸਾਰੇ ਚੂਚੇ, ਵਜਨ ਵਗੈਰਾ ਵੀ ਸਾਰਿਆਂ ਦੇ ਇੱਕੋ ਜਿਹਾ ਜੀ ਅਤੇ ਬਹੁਤ ਸੋਹਣੀ ਗਰੋਥ ਹੈ ਜੀ ਅਤੇ ਬਹੁਤ ਸੋਹਣੀ ਬਰੀਡ ਹੈ ਜੀ। ਅਤੇ ਆਪਾਂ ਬਾਈ ਜੀ ਨੂੰ ਸੌ 'ਚੋਂ ਸੌ ਨੰਬਰ ਦਿੰਦੇ ਹਾਂ ਜੀ ਇਹਦੇ ਬਾਰੇ। ਸਤਿ ਸ਼੍ਰੀ ਅਕਾਲ ਜੀ।